ਕੋਟਲੀ ਸੁਰਤਮਲੀਆ ਪਿੰਡ ਦੇ ਥਾਣੇ ਦੇ ਵਿੱਚ ਉੱਥੇ ਸਾਡਾ ਪੁਲਿਸ ਸਾਥੀ ਸੀਗਾ ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾ ਦਾ ਇੱਕ ਜਿਹੜਾ ਗੈਂਗਸਟਰ ਆ ਹੁਣ ਆਪਣੇ ਆਪ ਨੂੰ ਅਤਵਾਦੀ ਕਹਿੰਦਾ ਆ ਬਾਹਰ ਅਮਰੀਕਾ ਬੈਠਾ ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਇਹਨੇ ਆਪ ਦਾ ਇਹ ਜ਼ਿੰਮੇਵਾਰੀ ਲਈ ਸੀ ਮਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ 체ਤੇ ਹੀ ਦੋਨੋ ਕੇਸ ਫੇਸ ਕੀਤੇ ਆ ਅੱਜ ਇਸ ਕੇਸ ਦੇ ਵਿੱਚ 모हित ਤੇ ਵਿਸ਼ਾਲ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ 모हित ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ 모हित ਨੇ ਉੱਥੇ ਜਿੱਥੇ ਮੈਥੇ ਥਾਣੇ ਦੇ ਏਰੀਆ ਵਿੱਚ ਉੱਥੇ ਜਿੱਥੇ ਨੇ ਪਿਸਟਲ ਲੁਕੋਇਆ ਹੋਇਆ ਸੀ ਇਨੇ ਪਿਸਟਲ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਹਾਰਵਾਈ ਕਰਦੇ ਹੋਏ ਸੈਲਫ ਡਿਫੈਂਸ ਵਿੱਚ ਗੋਲੀਆਂ ਚਲਾਈਆਂ ਜਿਹੜਾ ਮੋਹਿਤ ਉਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈੱਡ ਡਿਕਲੇਅਰ ਕਰਤਾ ਸੋ ਇਹਦੇ ਵਿੱਚ ਟੋਟਲ 4 ਬੰਦੇ ਇਨਵੋਲਡ ਸਿਗੇ ਦੋ ਅਸੀਂ ਅਰੈਸਟ ਕਰ ਲਏ ਆ ਦੂਜੇ ਦੋ ਆ ਦੋਹਾਂ ਚੋਂ ਇੱਕ ਦੀ ਡੇਥ ਹੋ ਗਈ ਹੈ এনਕਾਊਂਟਰ ਦੇ ਵਿੱਚ ਪੁਲਿਸ ਨੇ ਜੋ ਸੈਲਫ ਕਨਫੈਸ਼ਨ ਚੋਰੀਆਂ ਚਲਾਈਆਂ ਇੱਕ ਅਰੈਸਟ ਹੋਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਇਹ ਬੜਾ ਕਲੀਅਰ ਮੈਸੇਜ ਹੈ ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਾਊਗਾ ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਪੁਲਿਸ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤ ਬਾਜੀ ਨੂੰ ਇਹ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਖਤੋ ਸਖਤ ਅਸੀਂ ਕਾਨੂੰਨ ਦੇ ਮੁਤਾਬਕ ਉਸ ਨੂੰ ਸਜ਼ਾ ਦਵਾ ਸਰ ਮੋਹਿਦ ਜਾਂ ਵਿਸ਼ਾਲ ਦੀ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਕ੍ਰਿਮੀਨਲ ਇਹਨਾਂ ਦੇ ਕਿਰਦਾਰ ਉਹ ਅਸੀਂ ਹੁਣ ਸਾਰੇ ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ ਇਹਨਾਂ ਸਾਰਿਆਂ ਦੇ ਅਸੀਂ ਕਰ ਰਹੇ ਹਾਂ ਇਹ ਬੇਸਿਕਲੀ ਸਾਰੇ ਪਾਕਿਸਤਾਨ ਆਈਐਸਆਈ ਨਾਲ ਇੰਟੈਕਟ ਸੀਗੇ ਹੈਪੀ ਪਾਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ ਜਿਹੜੇ ਇਹਨਾਂ ਦੇ ਦੂਜੇ ਦੋ ਸਾਥੀ ਵੀ ਆ ਉਹ ਵੀ ਅਸੀਂ ਜਿਹੜੇ ਫੜਨੇ ਆ ਉਹ ਵੀ ਉੱਥੋਂ ਹੀ ਸਾਰੀਆਂ ਇਹ ਦਸ਼ਨ ਨਿਰਦੇਸ਼ ਲੈਂਦੇ ਸੀ ਤਾਂ ਉਹ ਬਲਾਸਟ ਕੀਤੇ ਗਏ ਪਹਿਲਾਂ ਕਿੰਨੇ ਕੋ ਮਰ ਗਏ ਇਹਨਾਂ ਦੁਆ ਦੀ ਹਾਂ ਜਿਹੜਾ ਇਹ ਤਕਰੀਬਨ 25 20 25 26 ਸਾਲ ਦਾ ਯਾਰ ਕੀ ਕੀ ਰਿਕਵਰੀ ਦੀ ਕਹੀਦੀ ਇੱਕ ਪਿਸਟਲ ਤੇ ਬਹੁਤ ਦਾ ਰਿਕਵਰ ਹੋਇਆ ਸੀ ਤੇ ਸਾਰੇ ਨੂੰ ਇੱਕ ਬਟਾਲੇ ਕਿੱਥੋਂ ਦੀ ਗ੍ਰਿਫਤਾਰ ਕੀਤਾ ਇਹ ਬਟਾਲੇ ਜਿਹੜਾ 모ਹਿਤ ਹੈਗਾ ਜਿਹਦਾ ਇਨਕਾਉਂਟਰ ਚ ਡੈਥ ਹੋਈ ਆ ਇਹਨੂੰ ਅਸੀਂ ਮੇਨ ਰੋਡ ਤੇ ਜਿਹੜਾ ਸਾਡਾ ਵਿਦੀਪੁਰ ਨਾਕਾ ਹੈ ਉੱਥੋਂ ਇਹਨੂੰ ਰੈਸ ਪੀਤਾ ਸੀਗਾ ਤੇ ਇਹ ਜਿਹੜਾ ਵਿਸ਼ਾਲ ਉਹਨੂੰ ਉਹਦੇ ਘਰ ਤੋਂ ਹੀ ਅਰੇਸਟ ਕੀਤਾ ਸੀ ਸਰ 모হিত ਕਿੱਥੇ ਜਾ ਰਹੇ ਨਾਲ ਦੀ 모히트 ਤੇ ਇਹ ਮੋਹਦੇ ਦੀ ਕੋਈ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ ਉੱਥੋਂ ਦਾ ਰਹਿਣ ਵਾਲਾ ਹੈ ਜੀ ਤੇ ਇਹ ਜਿਹੜਾ ਵਿਸ਼ਾਲ ਹੈਗਾ ਇਹ ਬਾਸ ਰਿਪੋਰਟ ਦਾ ਉੱਥੋਂ ਦੇ ਡਿਊਰਿੰਗ ਡਿਊਰਿੰਗ ਜਿਹੜਾ ਜਿਹੜਾ ਹੁਣ ਇੰਕਾਊਂਟਰ ਹੋਇਆ ਸਰ ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ ਨਹੀਂ ਇਹਦੇ ਸਿਰਫ 모히ਤ 모히 ਪੁਲਿਸ ਪਾਰਟੀ ਲੈ ਕੇ ਗਈ ਸੀ ਜੀ ਤੇ 모히ਤ ਦੇ ਨਿਸ਼ਾਨ ਦੀ ਤੇ ਹੀ ਰਿਕਵਰ ਕਰਨ ਗਏ ਸੀ ਸਰ ਪਿਸਟਲ ਪਹਿਲਾਂ ਰਿਕਵਰ ਹੋਇਆ ਕੇ ਬਾਅਦ ਚੀਜ਼ ਉਹਦਾ ਨਾਮ ਪਿਸਟਲ ਪਿਸਟਲ ਦੇਖੋ ਇਹਨੇ ਪਿਸਟਲ ਜੋ ਜੋ ਇੱਕ ਪ੍ਰਸੀਜਰ ਹੁੰਦਾ ਆ ਜਿਹਦੇ ਜਿਹੜੇ ਚੀਜ਼ ਲੁਕਾਈ ਹੁੰਦੀ ਆ ਉਹਨੇ ਪਿਸਟਲ ਰਿਕਵਰ ਕਰਕੇ ਦੇਣਾ ਆ ਇਹਨੇ ਪਿਸਟਲ ਰਿਕਵਰ ਕਰਦੇ ਹੀ ਨਾਲ ਹੀ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਸਰ ਜਿਹੜਾ ਪੁਲਿਸ ਮੈਨ ਚੱਕਣੀ ਹੋਇਆ ਉਹਦੇ ਕੀ ਹਾਲਾਤ ਉਹ ਉਹ ਠੀਕ ਆ ਜੀ ਆਪਣਾ ਉਹਨੂੰ ਫਸਟ ਐਡ ਮਿਲ ਰਹੀ ਆ ਔਰ ਸਾਰਾ ਐਕਸਚੇਂਜ ਵੀ ਹੋ ਰਿਹਾ ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ ਉਹ ਵੀ ਸੀਰੀਅਸਲੀ ਇੰਜਰਡ ਹੈ। ਚੱਪੋ ਪਿੱਛੇ ਤੁਰਾ ਜਾ। ਮੇਰਾ ਵੀਰ ਪਿੱਛੇ ਇੱਕ ਮਿੰਟ ਇੱਕ ਮਿੰਟ ਮੇਰੇ ਇੱਕ ਮਿੰਟ। ਕਿੱਥਾਂ ਕਰ ਲਾ ਵੀਰ ਇਹ ਕਿੱਥਾਂ ਕਰਾ। ਅੱਛਾ ਪਿੱਛੇ ਪਿੱਛੇ। ਪਾਣਾ ਮੱਤੇ ਦੇ ਪੁਲਿਸ ਸਟੇਸ਼ਨ ਮੱਤੇ ਦੇ ਵਿੱਚ ਪੈਂਦਾ ਅਬਸਰ ਰੂਰਲ ਰਿਸਟ੍ਰਿਕਸ਼ਨ ਚ ਉੱਥੇ ਇਹ ਚੀਜ਼ ਹੋਈ ਹੈ ਜੀ। ਕਿੰਨੇ ਕੁ ਵਜੇ ਸਰ? ਇਹ ਤਕਰੀਬਨ ਸ਼ਾਮੀ ਕੋਈ 8 8:30 7:30 8 ਦੇ ਵਿੱਚ ਐਗਜੈਕਟ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ ਪਰ 7:30 8:00 8 ਦੇ ਵਿੱਚ ਹੀ ਆ। ਮੈਂ ਦੁਬਾਰਾ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅੰਸਰ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ ਔਰ ਪੰਜਾਬ ਦੇ ਇੱਕ ਚੰਗਾ ਸਟੇਟ ਆ ਪੰਜਾਬ ਨੂੰ ਖਿਚਾਲ ਰੱਖੀ ਹੈ ਔਰ ਜੇਕਰ ਕੋਈ ਵੀ ਇਹਨਾਂ ਸ਼ਰਾਰਤੀ ਅੰਸਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲਾਊਗਾ ਤੇ ਪੰਜਾਬ ਪੁਲਿਸ ਦਾ ਬੜਾ ਕਲੀਅਰ ਮੈਸੇਜ ਆ ਅਸੀਂ ਉਹਨੂੰ ਸ਼ਕਤੀ ਨਾਲ ਨਜੇਠਾਂਗੇ ਔਰ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੁੰਦਾ